ਕਿਵੇਂ ਇਹ ਦਲੇਰ ਕੌਮ ਜਿਹੜੇ ਬੋਰਡਰ ਤੇ ਬੈਠ ਕੇ, ਕਿਉਂਕਿ ਪਤਾ ਨਹੀਂ ਕਿੰਨੇ ਸਾਲਾਂ ਤੋਂ ਪਾਣੀ ਦੀ ਮਾਰ ਹਰ ਵਾਰ ਝੱਲਦੇ ਆ। ਆਹ ਸਾਰਾ ਇਲਾਕਾ, ਜਿੰਨੇ ਹਜ਼ਾਰਾਂ ਕਿੱਲੇ ਆਪਾਂ ਦੇਖ ਸਕਦੇ ਆਂ ਵੀ ਇਹ ਸਾਰੇ ਕਿਵੇਂ ਪਾਣੀ ਦੀ ਮਾਰ ਹੇਠ ਆਏ ਆ। ਔਰ ਕਿਵੇਂ ਲੋਕ, ਮੈਂ ਸਮਝਦਾ ਕਿ ਅੱਗੇ ਮੈਂ ਸਰਪੰਚ ਸਾਹਿਬ ਹੋਣਾਂ ਨਾਲ ਗੱਲ ਕਰ ਰਿਹਾ ਸੀ, ਇਹ ਕਹਿੰਦੇ ਸਾਡੇ ਚਿਹਰੇ ਜ਼ਰੂਰ ਹੱਸਦੇ ਆ, ਪਰ ਸਾਡਾ ਦਿਲ ਰੋਂਦਾ ਵੀ ਕਿਵੇਂ ਸਾਡੀਆਂ ਫਸਲਾਂ ਖਰਾਬ ਹੋ ਜਾਂਦੀਆਂ, ਕਿਵੇਂ ਸਾਡਾ ਮਤਲਬ ਆਹ ਦੇਖੋ, ਐਂ ਲੱਗਦਾ ਵੀ ਉਧਰਲੇ ਪਿੰਡਾਂ ਦਾ ਤਾਂ ਜਿਵੇਂ ਕਨੈਕਸ਼ਨ ਹੀ ਟੁੱਟ ਗਿਆ ਤੇ ਸਾਹਮਣੇ 300 ਮੀਟਰ ਤੇ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਹੈ। ਜੇ ਕੋਈ ਦੂਜੀ ਜੰਗ ਲੜਦੀ ਹੈ ਤੇ ਉਦੋਂ ਵੀ ਹਵਾਈਆਂ ਇਹਨਾਂ ਦੇ ਸਿਰ ਦੇ ਉੱਤੋਂ ਦੀ ਟੱਪਦੀਆਂ, ਤੇ ਜਦੋਂ ਪਾਣੀ ਦਾ ਕੋਈ ਮਸਲਾ ਹੁੰਦਾ ਉਦੋਂ ਵੀ ਇਹ ਪਰਿਵਾਰ ਡੁੱਬਦੇ, ਲੋਕ ਡੁੱਬਦੇ। ਹੁਣ ਥੋੜ੍ਹਾ ਟਾਈਮ ਪਹਿਲਾਂ ਇੱਥੇ ਪੰਜਾਬ ਸਰਕਾਰ ਦੇ ਮੰਤਰੀ ਖੁੱਡੀਆਂ ਜੀ ਆਏ ਸੀ ਤੇ ਖੁੱਡੀਆਂ ਜੀ ਕੀ ਕਹਿੰਦੇ ਵੀ ਇੱਕ ਮੈਂ ਪੁੱਛਿਆ ਸਰਪੰਚ ਸਾਹਿਬ ਨੂੰ, ਮੈਂ ਕਿਹਾ ਜੀ ਕੀ ਦੇ ਕੇ ਗਏ? ਕਹਿੰਦੇ ਹੌਸਲਾ ਦੇ ਕੇ ਚਲੇ ਗਏ। ਚਲੋ ਤੁਸੀਂ ਹੌਸਲਾ ਦਿਓ, ਪਰ ਸਰਕਾਰਾਂ ਦੇ ਕੋਲ ਇੰਨਾ ਬਜਟ ਹੁੰਦਾ ਹੈ, 600-600 ਕਰੋੜ ਰੁਪਈਆ ਬਜਟ ਹੈ। ਅੱਜ ਅਸੀਂ ਆਪਦੀ, ਚਲੋ ਹੱਕ ਹਲਾਲ ਦੀ ਕਮਾਈ ਚੋਂ, ਨਾ ਤਾਂ ਅਸੀਂ ਕੋਈ ਮੰਤਰੀ ਆਂ, ਨਾ ਅਸੀਂ ਕੋਈ MLA ਆਂ, ਤੇ ਕੋਈ ਰਾਹਤ ਸਮੱਗਰੀ ਲੈ ਕੇ ਆਏ ਆਂ। ਕੋਈ ਜੋ ਵੀ ਇਹਨਾਂ ਨੇ, ਸਰਪੰਚ ਸਾਹਿਬ ਉਹਨਾਂ ਨੇ ਡਿਮਾਂਡ ਕੀਤੀ, ਤਰਪਾਲਾਂ ਵਗੈਰਾ, ਮੱਛਰਦਾਨੀ ਜਾਂ ਕੋਈ ਵੀ ਰਾਸ਼ਨ ਦਾ ਜੋ ਵੀ ਸਮਾਨ, ਜੋ ਵੀ ਸਾਨੂੰ ਇਹਨਾਂ ਨੇ ਜ਼ਿੰਮੇਵਾਰੀ ਲਾਈ ਵੀ ਅਸੀਂ ਜਿਹੜਾ ਕਿ ਇੱਥੋਂ ਦੇ ਲੋਕਾਂ ਦੀ ਕੋਈ ਹਿਮਾਇਤ ਕਰ ਸਕੀਏ, ਥੋੜ੍ਹੀ ਬਹੁਤੀ ਮਦਦ ਕਰ ਸਕੀਏ। ਤੇ ਇਹੀ ਮੇਰੀ ਤੁਹਾਡੇ ਮਾਧਿਅਮ ਦੇ ਰਾਹੀਂ ਅਪੀਲ ਹੈ ਕਿ ਇਹ ਲੋਕ ਬੜੀ ਔਖੀ ਲੜਾਈ ਲੜਦੇ ਪਏ ਆ। ਆਹ ਕਿੰਨੇ 25-25 ਫੁੱਟ ਇੱਥੇ ਪਾਣੀ ਚੜ੍ਹਿਆ ਹੋਇਆ ਹੈ। ਤੇ ਮੈਂ ਅੱਗੇ ਕੋਸ਼ਿਸ਼ ਕਰ ਰਿਹਾ ਸੀਗਾ ਇਹਨੂੰ, ਬੇੜੀ ਨੂੰ ਚਲਾਉਣ ਦੀ, ਤੇ ਅੱਗੇ ਅਸੀਂ ਗੱਲ ਕਰਦੇ ਸੀ ਵੀ ਇਹ ਇਹਨਾਂ ਲੋਕਾਂ ਨੂੰ ਤਜਰਬਾ ਹੋਇਆ ਪਿਆ, ਕਿਉਂਕਿ ਇਹਨਾਂ ਲਈ ਪਤਾ ਨਹੀਂ ਕਿੰਨੇ ਸਾਲਾਂ ਤੋਂ ਇਸ ਤਕਲੀਫ ਚੋਂ ਇਹ ਗੁਜ਼ਰ ਰਹੇ ਆ। ਸਰਕਾਰ ਨੂੰ ਪਰਮਾਨੈਂਟ ਹੱਲ ਕਰਨਾ ਪੈਣਾ। ਕਿਵੇਂ 1965 ਤੋਂ ਬਾਅਦ ਸਾਡਾ ਡਰੇਨਿੰਗ ਸਿਸਟਮ ਦੇ ਵਿੱਚ ਸੁਧਾਰ ਨਹੀਂ ਹੋਇਆ, ਨਵੇਂ ਡੈਮ ਬਣਾਉਣ ਦੀ ਲੋੜ ਹੈ, ਨਿਕਾਸੀ ਦੀ ਲੋੜ ਹੈ, ਡਰੇਨਾਂ ਸਾਫ਼ ਕਰਨ ਦੀ ਲੋੜ ਹੈ। ਤੇ ਸਭ ਤੋਂ ਪੱਕੀ ਮੰਗ ਹੈ ਕਿ ਜਿਹੜੀ ਇਹਨਾਂ ਲੋਕਾਂ ਨੂੰ, ਮੈਂ ਸਮਝਦਾ ਕਿ ਜੇ ਇਹਨਾਂ ਨੂੰ ਪੱਕਾ ਆਪਾਂ ਸਰਕਾਰ ਇਹਨਾਂ ਦਾ ਹੱਲ ਕਰਨਾ ਚਾਹੁੰਦੀ ਹੈ ਤੇ ਪਰਮਾਨੈਂਟ ਹੱਲ ਹੈ ਕਿ ਸਰਕਾਰ ਇਹ ਜ਼ਮੀਨ ਐਕਵਾਇਰ ਕਰ ਲੇ ਤੇ ਇਹਨਾਂ ਨੂੰ ਕਿਤੇ ਬਾਹਰ ਵਧੀਆ ਜਗ੍ਹਾ ਤੇ ਜਿਹੜੀਆਂ ਇਹਨਾਂ ਵਿਚਾਰੇ ਕਿਸਾਨਾਂ ਨੂੰ ਜ਼ਮੀਨਾਂ ਅਲਾਟ ਕੀਤੀਆਂ ਜਾਣ, ਕਿਉਂਕਿ 2-2 ਕਿੱਲੇ ਵਾਲੇ, 3-3 ਕਿੱਲੇ ਵਾਲੇ ਛੋਟੇ ਕਿਸਾਨ ਹੈ, ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਲੜਾਈ ਲੜਦੇ ਆ। ਸਰਕਾਰ ਆਉਂਦੀ ਹੈ, ਹੈਲੀਕਾਪਟਰਾਂ ਤੇ ਆਉਂਦੀ ਹੈ, ਗੇੜਾ ਕੱਢ ਕੇ ਚਲੇ ਜਾਂਦੀ ਹੈ ਤੇ 6500 ਰੁਪਈਆ ਸਾਰਾ ਮੁਆਵਜ਼ਾ, 6500 ਰੁਪਈਏ ਦੇ ਨਾਲ ਇਹ ਕੀ ਕਰ ਲੈਣਗੇ? ਤੇ ਸਰ, ਇਹ ਸਾਹਮਣੇ ਲੋਕਲ ਲੋਕ ਵੀ ਜਿਹੜੇ ਬੈਠੇ ਆ, ਮਤਲਬ ਅਸੀਂ ਜਦੋਂ ਬੈਠ ਰਹੇ ਸੀ, ਅਸੀਂ ਦੇਖ ਰਹੇ ਸੀ ਵੀ ਕਿਵੇਂ ਵਿਚਾਰੇ ਪਤਾ ਨਹੀਂ ਇੱਕ ਦਿਨ 'ਚ ਕਿੰਨੇ ਗੇੜੇ ਲਾ ਕੇ, ਕਈ ਲੋਕ ਉਧਰੋਂ ਇੱਧਰ ਆਉਂਦੇ ਆ, ਕੋਈ ਇੱਧਰੋਂ ਉੱਧਰ ਜਾਂਦੇ ਆ। ਇੱਕ ਤਾਂ ਇੱਥੇ ਪੁਲ ਦੀ ਬਹੁਤ ਵੱਡੀ ਇਸ ਪਿੰਡ 'ਚ ਲੋੜ ਹੈ। ਤੇ ਤੁਹਾਡੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਪੂਰੇ ਪੰਜਾਬ ਆ ਜਿਹੜਾ ਇਸ ਕਹਿਰ ਦੇ ਨਾਲ ਜੂਝ ਰਿਹਾ ਹੈ ਤੇ ਆਪਾਂ ਤਗੜੇ ਹੋ ਕੇ ਲੋਕਾਂ ਦੀ ਮਦਦ ਕਰੀਏ। ਸਰਕਾਰ ਦੀ ਬੇਨਤੀ ਇਹ ਹੈ ਸਰਕਾਰ ਨੂੰ ਵੀ ਸਰਕਾਰ ਫੋਟੋਆਂ ਕਰਾ ਕੇ ਨਾ ਜਾਵੇ, ਸਰਕਾਰ ਕੋਈ ਤਿਲ ਫੁੱਲ ਭੇਟਾ ਪਾਵੇ। ਤੇ ਜੇ 40-40, 45-45 ਲੱਖ ਦੀਆਂ ਸੜਕਾਂ MLA ਦੀਆਂ ਕੋਠੀਆਂ ਦੇ ਬਾਹਰ ਬਣ ਸਕਦੀਆਂ, ਤੇ ਫਿਰ ਇਹਨਾਂ ਲੋਕਾਂ ਲਈ ਪੁਲ ਬਣਾਉਣਾ ਤੁਹਾਡੇ ਲਈ ਕੋਈ ਵੱਡੀ ਗੱਲ ਨਹੀਂ। ਇਸ ਕਰਕੇ।